ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਈਏ ਪਿਆਰ ਤਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਦਾਤੇ ਦੀ ਗੋਦ 'ਚ ਬੈਠੇ ਹੋਣਾ ਉਹ ਦਾਤਾ ਬਹੁਤ ਹੀ ਵੱਡਾ ਹੈ ਦੇਂਦਾ ਦੇ ਲੈਂਦੇ ਤਖ ਪਾਹੀ ਜੁਗਾ ਜੁਗੰਤਰ ਖਾਹੀ ਖਾਹੀ ਇਸ ਦਰ ਤੇ ਆ ਕਿ ਲੋਕ ਦੀਆਂ ਦਾਤਾਂ ਵੀ ਮਿਲਦੀਆਂ ਨੇ ਇੱਥੇ ਪਰ ਲੋਕ ਦੀਆਂ ਦਾਤਾਂ ਵੀ ਮਿਲਦੀਆਂ ਨੇ ਸਤਗੁਰੂ ਤਰਸ ਕਰੇ ਸਤਗੁਰੂ ਬਖਸ਼ਿਸ਼ ਕਰਨ ਸਾਨੂੰ ਸਤਗੁਰੂ ਦੀ ਸ਼ਰਨ ਵਿੱਚ ਆਉਣ ਦੀ ਜਾਚ ਆ ਜਾਵੇ ਮੈਂ ਅਕਸਰ ਤੁਹਾਡੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਗੁਰਮਖੋ ਜਦੋਂ ਵੀ ਸਤਿਗੁਰ ਦੀ ਹਜ਼ੂਰੀ ਵਿੱਚ ਆਉਣਾ ਹੈ ਨਾ ਜਿੱਥੇ ਆਪਣੇ ਜੋਰੇ ਉਤਾਰਨੇ ਨੇ ਨਾ ਉੱਥੇ ਆਪਣਾ ਆਉਧਾ ਰੱਖ ਕੇ ਆਉਣਾ ਹੈ ਕੋਈ ਪੰਚ ਹੋਵੇ ਸਰਪੰਚ ਹੋਵੇ ਮੰਤਰੀ ਹੋਵੇ ਸੰਤਰੀ ਹੋਵੇ ਕੋਈ ਕਥਾ ਕਰਨ ਵਾਲਾ ਹੋਵੇ ਕੋਈ ਕੀਰਤਨ ਕਰਨ ਵਾਲਾ ਹੋਵੇ ਹੋਰ ਕੋਈ ਗੁਣ ਜਿਹਦੇ ਕੋਲ ਆਉਣਾ ਉਹ ਗੁਨਾ ਨੂੰ ਜੋੜਿਆਂ ਦੇ ਵਿੱਚ ਹੀ ਰੱਖ ਕੇ ਆਉਣਾ ਹੈ ਅੰਦਰੋਂ ਖਾਲੀ ਹੋ ਕੇ ਆਉਣਾ ਹੈ ਤੇ ਆ ਕੇ ਬੇਨਤੀ ਕਰਦੀ ਹੈ ਇਹ ਗਰੀਬ ਨਿਵਾਜ ਸਤਿਗੁਰੂ ਜੀ ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਇਹ ਬੇਨਤੀ ਕਰਨੀ ਹੈ ਪਿਤਾ ਜੀ ਹਮ ਭੀਖਖ ਪੇਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਤੇ ਮੰਗਣਾ ਕੀ ਹੈ ਹੋ ਹੋ ਦਿਆਲ ਨਾਮ ਦੇਵ ਮੰਗਤ ਜਨ ਕੋ ਸਦਾ ਰਹੂ ਰੰਗ ਰਤਾ ਧੰਨ ਗੁਰੂ ਅਰਜਨ ਦੇ ਪਿਤਾ ਜੀ ਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਨੇ ਕਿਹੜਾ ਸ਼ਬਦ ਭਗਾਂ ਵਾਲਿਓ ਸਤਿਗੁਰੂ ਜੀ ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ ਏ ਵਾਹੀ ਗੁਰੂ ਜੀ ਤੁਸੀਂ ਦਾਤੇ ਹੋ ਤੁਹਾਡੇ ਘਰ ਸਭ ਕੁਝ ਹੈ ਦਾਤਾ ਦੇ ਨਾਲ ਝੋਲੀਆਂ ਭੜਨ ਵਾਲੇ ਹੋ ਤੁਸੀਂ ਪਿਤਾ ਜੀ ਤੁਸੀਂ ਮੇਰੇ ਮਾਲਕ ਹੋ ਤੁਸੀਂ ਮੇਰੇ ਖਸਮ ਹੋ ਤੁਸੀਂ ਮੇਰੇ ਆਗੂ ਹੋ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਕਹਿੰਦੇ ਆਗੂ ਨੂੰ ਤੁਸੀਂ ਪਰਤਪਾਲਨਾ ਕਰਨ ਵਾਲੇ ਵੀ ਹੋ ਆਗੂ ਵੀ ਹੋ ਮਹਾਰਾਜ ਨਾਇਕ ਖਸਮ ਹਮਾਰੇ ਮੇਰੇ ਮਾਲਕ ਵੀ ਤੁਸੀਂ ਜੋ ਪਿਤਾ ਜੀ ਏ ਵਾਹਿਗੁਰੂ ਜੀ ਤੁਸੀਂ ਦਾਤੇ ਹੋ ਕੇਵਲ ਤੇ ਕੇਵਲ ਤੁਸੀਂ ਇਹਨਾਂ ਇਨਸਾਨਾਂ ਨੂੰ ਰਿਜਕ ਦਿੰਦੇ ਹੋ ਜਗ ਸੇ ਵਿਸ਼ੇਸ਼ ਵਿਅਕਤੀ ਨੂੰ ਰਿਜਕ ਦਿੰਦੇ ਹੋ ਪਿਤਾ ਜੀ ਤੁਸੀਂ ਹੜਕ ਦੀ ਝੋਲੀ ਭਰਦੇ ਹੋ ਸਭਨਾਂ ਨੂੰ ਦਾਤਾਂ ਤੁਸੀਂ ਵੰਡਦੇ ਹੋ ਸਭਨਾਂ ਦੀ ਤੁਸੀਂ ਪ੍ਰਤਪਾਲਨਾ ਕਰਦੇ ਹੋ ਵਾਹਿਗੁਰੂ ਜੀ ਜੀਵ ਜੰਤੂਆਂ ਨੂੰ ਵੀ ਤੁਸੀਂ ਪਾਲਦੇ ਹੋ ਉਹਨਾਂ ਨੂੰ ਤੁਸੀਂ ਰਿਜਕ ਦਿੰਦੇ ਹੋ ਕੁਦਰਤੀ ਮੈਨੂੰ ਘਟਨਾ ਯਾਦ ਆ ਗਈ ਤੁਮ ਦਾਤੇ ਠਾਕੁਰ ਪ੍ਰਤਪਾਲਕ ਪਾਕਿਸਤਾਨ ਦੇ ਵਿੱਚ ਮੰਗਲਾ ਡੈਮ ਹੈ ਜੀ ਉਹਦੇ 'ਚ ਇੱਕ ਪਠਾਨ ਨੌਕਰੀ ਕਰਨ ਵਾਲਾ ਉਹਨੇ ਇਹ ਜ਼ਿਕਰ ਗੁਰਮੁਖੋ ਲਿਖਿਆ ਵੀ ਤੇ 1995 ਦੇ ਵਿੱਚ 29 ਦਸੰਬਰ ਨੂੰ ਅਜੀਤ ਖਬਰ ਦੇ ਵਿੱਚ ਇਹ ਜ਼ਿਕਰ ਛਪਿਆ ਵੀ ਫਿਰ ਇਹ ਲੇਖ ਛਪਿਆ ਭਾਵਾ ਉਹ ਕਹਿੰਦੇ ਮੈਂ ਮੰਗਲਾ ਡੈਮ ਤੇ ਨੌਕਰੀ ਕਰਨ ਵਾਲਾ ਤੇ ਇੱਕ ਹਫਤੇ ਦੀ ਛੁੱਟੀ ਲੈ ਕੇ ਨ ਮੈਂ ਆਪਣੇ ਘਰ ਗਿਆ ਜਦੋਂ ਮੈਂ ਆਪਣੇ ਘਰ ਗਿਆ ਨਾ ਮੇਰੀ ਘਰ ਵਾਲੀ ਨੇ ਮੇਰੇ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਥਾਲੀ ਤੇ ਪ੍ਰਸ਼ਾਦੇ ਲੈ ਕੇ ਮੇਰੇ ਵਾਸਤੇ ਆਈ ਕਹਿੰਦਾ ਜਦੋਂ ਮੈਂ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਮੈਂ ਕੀ ਵੇਖਿਆ ਰੋਟੀ ਚਾਰ ਚਫੇੜਿਆਂ ਪੱਕੀ ਹੋਈ ਹੈ ਪਰ ਸੈਂਟਰ 'ਚ ਉਹ ਰੋਟੀ ਕੱਟੀ ਹੈ ਹੁਣ ਬਿਲਕੁਲ ਧਿਆਨ ਦਿਓ 1995 29 ਦਸੰਬਰ ਨੂੰ ਅਜੀਤ ਖਬਰ 'ਚ ਇਹ ਲੇਖ ਛਪਿਆ ਸੀ ਗੁਰਮਖੂ ਸੈਂਟਰ ਦੇ 'ਚ ਰੋਟੀ ਕੱਚੀ ਹੈ ਕਿਤੇ ਮੈਂ ਕਿਹਾ ਸ਼ਾਇਦ ਵੈਸੇ ਕੱਚੀ ਰਹਿ ਗਈ ਹੋਵੇ ਕਹਿੰਦਾ ਮੈਂ ਦੂਜਾ ਪ੍ਰਸ਼ਾਦਾ ਫੜਿਆ ਤੇ ਉਹ ਜਦੋਂ ਖਾਣ ਲੱਗਾ ਉਹ ਵੀ ਸੈਂਟਰ ਚੋਂ ਕੱਚਾ ਕਹਿੰਦਾ ਮੈਂ ਕਿ ਸ਼ਰੂ ਵੀ ਵੱਖਰਾ ਢੰਗ ਤਰੀਕਾ ਪ੍ਰਸ਼ਾਦਾ ਬਗਾਉਂਦਾ ਹਾਂ ਮੈਂ ਕਾਫੀ ਸਮੇਂ ਬਾਅਦ ਘਰ ਆਇਆ ਤੀਜਾ ਪ੍ਰਸ਼ਾਦਾ ਫੜਿਆ ਤੇ ਉਹ ਵੀ ਸੈਂਟਰ ਚੋਂ ਕੱਚਾ ਕਹਿੰਦਾ ਮੈਂ ਆਪਣੀ ਘਰ ਵਾਲੀ ਦੀ ਆਵਾਜ਼ ਦਿੱਤੀ ਭਗਵਾਨ ਨੇ ਇਹ ਕੋਈ ਨਵਾਂ ਢੰਗ ਹੈ ਪ੍ਰਸ਼ਾਦਾ ਬਗਾਉਂਦਾ ਸੈਂਟਰ ਚੋਂ ਕੱਚਾ ਤੇ ਚਾਰ ਚੁਫੇਰੇ ਪੱਕਾ ਤਾਂ ਕੋ ਘਰ ਵਾਲੀ ਪਤਾ ਕੀ ਕਹਿੰਦੀ ਕਹਿੰਦੀ ਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਜਦੋਂ ਵੀ ਪ੍ਰਸ਼ਾਦਾ ਪਕਾਉਣੀ ਆ ਨਾ ਇਹ ਤਵੇ ਤੇ ਉਹਦੇ ਪੱਥਰ ਦੇ ਤਵੇ ਹੁੰਦੇ ਨੇ ਤੇ ਸੈਂਟਰ ਤੇ ਪਤਾ ਨਹੀਂ ਕੀ ਗੱਲ ਪ੍ਰਸ਼ਾਦਾ ਕੱਚਾ ਰਹਿ ਜਾਂਦਾ ਹੈ ਕਹਿੰਦਾ ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ ਮੈਂ ਆਪਣੀ ਘਰ ਵਾਲੀ ਦੀ ਗੱਲ ਦਾ ਵਿਸ਼ਵਾਸ ਨਹੀਂ ਕੀਤਾ ਮੈਨੂੰ ਯਕੀਨ ਨਾ ਹੋਇਆ ਪਰ ਜਦੋਂ ਮੈਂ ਆਪ ਗਿਆ ਮੈਂ ਕਿਹਾ ਪ੍ਰਸ਼ਾਦਾ ਪਕਾਓ ਉਹਨੇ ਪ੍ਰਸ਼ਾਦਾ ਬਕਾਇਆ ਤਵੇ ਤੇ ਰੱਖਿਆ ਕਿੰਦਾ ਮੈਂ ਵੇਖਿਆ ਪ੍ਰਸ਼ਾਦਾ ਸੈਂਟਰ ਚ ਫਿਰ ਕੱਚਾ ਦੂਜਾ ਪ੍ਰਸ਼ਾਦਾ ਬਕਾਇਆ ਉਹ ਵੀ ਸੈਂਟਰ ਚੋਂ ਕੱਚਾ ਕਿੰਦਾ ਮੇਰੇ ਮਨ ਚ ਪਤਾ ਨਹੀਂ ਕੀ ਆਇਆ ਮੈਂ ਉਹ ਤਵਾ ਫੜਿਆ ਪੱਥਰ ਦਾ ਹਥੌੜਾ ਲਿਆ ਦੋ ਥੋੜੇ ਉਹ ਤਵੇ ਤੇ ਜ਼ੋਰ ਦੀ ਮਾਰੇ ਉਹ ਤਵਾ ਟੁੱਟ ਗਿਆ ਜਦੋਂ ਪੱਥਰ ਦਾ ਤਵਾ ਟੁੱਟਿਆ ਨਾ ਸੈਂਟਰ ਦੇ ਵਿੱਚੋਂ ਇੱਕ ਸਲੇਟੀ ਰੰਗ ਦਾ ਕੀੜਾ 2 ਇੰਚ ਲੰਬਾ ਉਹ ਕੀੜਾ ਸੈਂਟਰ ਦੇ ਵਿੱਚੋਂ ਨਿਕਲਿਆ ਤੇ ਕਿਤੇ ਨਾਲ ਹੀ ਮੇਰੇ ਦਿਮਾਗ 'ਚ ਇਹ ਗੱਲ ਸਮਝ ਪੈ ਗਈ ਪ੍ਰਮਾਤਮਾ ਇਹ ਕੀੜੇ ਦੀ ਰੱਖਿਆ ਪਿਆ ਕਰਦਾ ਸੀ ਬੇਸ਼ੱਕ ਇਹ ਤਵਾ ਅੱਗ ਤੇ ਰੱਖਿਆ ਆ ਪਰ ਸੈਂਟਰ 'ਚ ਸੇਕ ਨਹੀਂ ਲੱਗ ਦਿੱਤਾ ਪ੍ਰਮਾਤਮਾ ਨੇ ਏ ਪ੍ਰਮਾਤਮਾ ਦਾ ਸੁਭਾਅ ਹੈ ਮਾਤ ਗਰਭ ਮੇ ਆਪਣ ਸਿਮਰਨ ਦੇ ਤਹ ਤੁਮ ਰੱਖਣ ਹਾਰੇ ਜਿਹੜਾ ਮਾਤਾ ਦੇ ਗਰਭ ਚ ਰੱਖਦਾ ਹੈ ਤੋ ਪੱਥਰਾਂ ਦੇ ਵਿੱਚ ਵੀ ਰੱਖਦਾ ਹੈ ਇੱਕ ਸਲੇਟੀ ਰੰਗ ਦਾ ਕੀੜਾ 2 ਇੰਚ ਲੰਬਾ ਗੁਰਮਖੋ ਇਸ ਗੱਲ ਦੀ ਗੁਰਬਾਣੀ ਵੀ ਗਵਾਈ ਪੜਦੀ ਹੈ ਮੇਰਾ ਦਿਲ ਕਰਦਾ ਪਿਆਰ ਦੇ ਨਾਲ ਇਹ ਪੰਕਤੀ ਬੜੋ ਤੁਸੀਂ ਸਹਿਲ ਪੱਥਰ ਮਹਿ ਜੰਤ ਉਪਾਏ ਸਹਿਲ ਪੱਥਰ ਮਹਿ ਜੰਤ ਉਪਾਏ ਚੰਤੇ ਉਪਾਏ ਸਹਿਲ ਪੱਥਰ ਮਹਿ ਜੰਤ ਉਪਾਏ ਤਾਂ ਕਰਜਕ ਆਗੇ ਕਰ ਧਰਿਆ ਤਾਂ ਕਰਜਕ ਆਗੇ ਕਰ ਧਰਿਆ ਤਾਂ ਕਰਜਕ ਆਗੇ ਕਰ ਧਰਿਆ ਕਾਰ ਜਿਕ اگے ਕਰ ਧਰਿਆ ਸੈਲ ਪੱਥਰ ਮਹਿ ਜੰਤ ਉਪਾਏ ਤਾਂ ਕਾਹ ਰਜਿਕ اگੇ ਕਰ ਧਰਿਆ ਵੇਖੋ ਪਰਮਾਤਮਾ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ ਕਿੱਡਾ ਵੱਡਾ ਦਾਤਾ ਹੈ ਪੱਥਰਾਂ ਦੇ ਵਿੱਚ ਵੀ ਕੀੜਿਆਂ ਦੀ ਪਤਪਾਲਨਾ ਕਰਦਾ ਹੈ ਉਹ ਉਹ ਦਾਤਾ ਬਹੁਤ ਵੱਡਾ ਹੈ ਤੁਮ ਦਾਤੇ ਠਾਕੁਰ ਪਤਪਾਲਕ ਦਾਦਾ ਦਾਤਾ ਇੱਕ ਹੈ ਸਭ ਕੋ ਦੇਵਨ ਹਾਰ ਦਿੰਦੇ ਟੋਟਨਾ ਆਵਹੀ ਅਗਨਤ ਭਰੇ ਭੰਡਾਰ ਅਗਨਤ ਭੰਡਾਰੇ ਭਰੇ ਨੇ ਤੂੰ ਦਾਤੇ ਠਾਕੁਰ ਤਿਤਪਾਲਕ ਤੂੰ ਦਾਤਾ ਦਤਾਰ ਤੇਰਾ ਦਿੱਤਾ ਖਾਵਣਾ ਅਕੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਦੇ ਚਰਨਾਂ ਦੇ ਬੈਠ ਕੇ ਕੀਰਤਨ ਕਰਨ ਵਾਲਾ ਉਹ ਪਿਆਰ ਵਾਲਾ ਰਾਗੀ ਰਾਗੀ ਮਨਸਾ ਸਿੰਘ ਜੀ ਅਤਹਾ ਪਿਆਰ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਨਾਲ ਜਿੱਥੇ ਗੁਰਬਾਣੀ ਨੂੰ ਗਾਉਂਦੇ ਨੇ ਕੀਰਤਨ ਦੇ ਰੂਪ ਦੇ ਵਿੱਚ ਉੱਥੇ ਆਪਣੇ ਕੰਨਾਂ ਦੇ ਨਾਲ ਗੁਰਬਾਣੀ ਸਰਵਨ ਵੀ ਕਰਦੇ ਨੇ ਰਾਗੀ ਮਨਸਾ ਸਿੰਘ ਜੀ ਗੁਰਬਾਣੀ ਗਾਉਂਦੇ ਵੀ ਨੇ ਗੁਰਬਾਣੀ ਸਰਵਨ ਵੀ ਕਰਦੇ ਨੇ ਤੂੰ ਗੁਰਬਾਣੀ ਨੂੰ ਮੰंदे ਵੀ ਨੇ ਗੁਰਬਾਣੀ ਤੇ ਭਰੋਸਾ ਵੀ ਹੈ دنیਵੀ ਤੌਰ ਤੇ ਬਹੁਤ ਗਰੀਬ ਸਨ دنیਵੀ ਤੌਰ ਦੇ ਮੈਂ ਗੱਲ ਕਰਦਾ ਅੰਦਰ ਤੋਂ ਗੁਰਮਖੋ ਜੋ ਰੱਬ ਦੇ ਪਿਆਰੇ ਹੁੰਦੇ ਨੇ ਨਾ ਉਹਨਾਂ ਵਰਗਾ ਕੋਈ ਸ਼ਾਹੂਕਰ ਹੁੰਦਾ ਹੀ ਨਹੀਂ ਉਹ ਰਾਜਿਆਂ ਦੇ ਵੀ ਰਾਜੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ ਨਾ ਮੇਰੇ ਸਤਿਗੁਰੂ ਜੀ ਕਹਿੰਦੇ ਉਹ ਤਾਂ ਕੰਗਾਲ ਨੇ ਕੰਗਾਲ ਜਿਨ੍ਹਾਂ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ ਫਰਦੇ ਜਿਨ ਕੈ ਪੱਲੇ ਧੰਨ ਵਸੇ ਤਿਨ ਕਾ ਨਾਉ ਫਕੀਰ ਤੇ ਫਕੀਰ ਗਿਆ ਕੰਗਾਲ ਨੂੰ ਮੰਗਤੇ ਨੋ ਜਿਨ ਕੈ ਪੱਲੇ ਧੰਨ ਵਸੇ ਤਿਨ ਕਾ ਨਾਉ ਫਕੀਰ ਸੇ ਗੁਰੂ ਰਾਮਦਾਸ ਪਿਤਾ ਜੀ ਜਿਨ ਕੈ ਹਿਰਦੇ ਤੂੰ ਵਸੈ ਤੇ ਨਰ ਗੁਣੀ ਘੀਰ ਏ ਗੁਰੂ ਰਾਮਦਾਸ ਜੀ ਜਿਨ੍ਹਾਂ ਦੇ ਹਿਰਦੇ ਤੁਹਾਡਾ ਵਾਸਾ ਹੈ ਉਹ ਤਾਂ ਗੁਨਾ ਦੇ ਸਾਗਰ ਨੇ ਆਖੂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਆਰਥਿਕ ਹਾਲਤ ਕਮਜ਼ੋਰ ਹੈ ਇਥੋਂ ਤੱਕਰ ਘਰ ਵਿੱਚ ਰੋਟੀ ਪਕਾਉਣ ਵਾਸਤੇ ਤਵਾ ਵੀ ਨਹੀਂ ਸੀ ਕੋਈ ਵਧੀਆ ਚੁੱਲਾ ਵੀ ਨਹੀਂ ਹੈਗਾ ਦੋ ਇੱਟਾਂ ਖੜੀਆਂ ਕਰਕੇ ਨਾ ਉੱਤੇ ਇੱਕ ਪੱਥਰ ਦਾ ਟੁਕੜਾ ਰੱਖ ਕੇ ਪੋਤੇ ਰੋਟੀ ਪਕਾਉਂਦੇ ਸਨ ਰਾਗੀ ਮਨਸਾ ਸਿੰਘ ਜੀ ਹਰ ਵੇਲੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਸਨ ਕਦੀ ਉਲਾਂਬਾ ਨਹੀਂ ਦਿੱਤਾ ਹਰ ਵੇਲੇ ਮੁਕਤੇ ਇਹ ਗੱਲ ਹੁੰਦੀ ਸੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਅੰਦਰੋਂ ਪੁਕਾਰ ਕਰਦੇ ਸਨ ਇਹ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ اے ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਮੇਰੇ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਹਰ ਬਿਲੇ ਸ਼ੁਕਰਾਨਾ ਕਰਨਾ ਤੇ ਇਹ ਗੱਲ ਦਾ ਮਹਾਰਾਜਾ ਰঞ্জੀਤ ਸਿੰਘ ਨੂੰ ਪਤਾ ਲੱਗਾ ਕਿਤੇ ਮਹਾਰਾਜਾ ਰঞ্জੀਤ ਸਿੰਘ ਆਪ ਰਾਗੀ ਮਨਸਾ ਸਿੰਘ ਦੇ ਘਰ ਗਿਆ ਹੁਣ ਜਾ ਕੇ ਬੁਆ ਖੜਕਾਇਆ ਆਖਿਆ ਰਾਗੀ ਸਿੰਘ ਜੀ ਦਰਵਾਜ਼ਾ ਖੋਲੋ ਅੰਦਰੋਂ ਆਵਾਜ਼ ਆਈ ਵੀ ਕੌਣ ਆਖਿਆ ਮੈਂ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਆਖਿਆ ਇੱਕ ਰਾਜੇ ਨੂੰ ਮੇਰੇ ਨਾਲ ਕੀ ਕੰਮ ਪੈ ਗਿਆ ਮੈਂ ਤੁਹਾਨੂੰ ਮਿਲਣਾ ਚਾਹੁੰਨਾ ਅੱਗੋਂ ਬੜੀ ਨਿਮਰਤਾ ਦੇ ਨਾਲ ਰਾਗੀ ਮਨਸਾ ਸਿੰਘ ਦੀ ਆਖਣ ਲੱਗੇ ਵੀ ਮੈਂ ਤੁਹਾਨੂੰ ਮਿਲਣਾ ਨਹੀਂ ਜਾਂਦਾ ਵੀ ਦਰਵਾਜ਼ਾ ਖੋਲੋ ਮੈਂ ਤੁਹਾਨੂੰ ਮਿਲਣਾ ਚਾਹੁੰਨਾ ਜਦੋਂ ਪ੍ਰੇਮ ਦੇ ਨਾਲ ਮਹਾਰਾਜਾ ਦੀਪ ਸਿੰਘ ਨੇ ਬੇਨਤੀ ਕੀਤੀ ਉਹ ਰਾਗੀ ਮਨਸਾ ਸਿੰਘ ਜੀ ਮੈਂ ਇੱਥੇ ਰਾਜਾ ਬਣ ਕੇ ਨਹੀਂ ਆਇਆ ਗੁਰੂ ਰਾਮ ਦਾਦਾ ਸੇਵਕ ਬਣ ਕੇ ਆਇਆ ਦਰਵਾਜਾ ਖੋਲੋ ਦਰਵਾਜਾ ਖੁੱਲਿਆ ਰਾਗੀ ਮਨਸਾ ਸਿੰਘ ਜੀ ਨੇ ਦਰਵਾਜਾ ਖੁੱਲਿਆ ਖੱਤ ਜੋੜਲੇ ਮਹਾਰਾਜਾ ਦੀਪ ਸਿੰਘ ਨੇ ਕਿਹਦੇ ਮੈਨੂੰ ਪਤਾ ਲੱਗਾ ਤੁਹਾਡੀ ਆਰਥਿਕ ਹਾਲਤ ਕਮਜ਼ੋਰ ਹੈ ਮੈਂ ਤੁਹਾਡੀ ਮਦਦ ਕਰਨਾ ਚਾਹੁੰਨਾ ਤਾਂ ਅੱਗੋਂ ਬੜੀ ਨਿਮਰਤਾ ਦੇ ਜੇ ਰਾਗੀ ਮਨਸਾ ਸਿੰਘ ਜੀ ਨੇ ਦੋਵੇਂ ਹੱਥ ਜੋੜ ਲਈ ਆਖਿਆ ਰਾਜਨ ਮਹਾਰਾਜ ਜੀ ਸਿੰਘ ਜਿਸ ਖਜ਼ਾਨੇ ਦੇ ਤੂੰ ਮੇਰੀ ਮਦਦ ਕਰਨੀ ਹੈ ਉਹ ਖਜ਼ਾਨਾ ਕਿੱਥੋਂ ਲਿਆ ਜੀ ਤੇ ਮਹਾਰਾਜ ਜੀ ਸਿੱਖਦਾ ਉਹ ਖਜ਼ਾਨਾ ਮੈਂ ਗੁਰੂ ਰਾਮਦਾਸ ਦੇ ਕੋਲੋਂ ਲਿਆ ਤੇ ਅਗੋ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ ਜੇ ਮੈਨੂੰ ਕਿਸੇ ਜੀ ਦੀ ਲੋੜ ਹੋਵੇਗੀ ਨਾ ਮੈਂ ਆਪਣੇ ਪਿਤਾ ਦੇ ਕੋਲੋਂ ਮੰਗ ਲਾਂਗਾ ਆਪਣੇ ਬਾਪੂ ਦੇ ਕੋਲੋਂ ਮੰਗ ਲਾਂਗਾ ਮੈਨੂੰ ਤੇਰੀ ਮਦਦ ਦੀ ਲੋੜ ਨਹੀਂ ਮੈਨੂੰ ਤੇਰੀ ਸਹਾਇਤਾ ਦੀ ਲੋੜ ਨਹੀਂ ਮੈਂ ਤੇਰੀ ਸਹਾਇਤਾ ਕਰਨੀ ਚਾਹੁੰਨਾ ਆਖਿਆ ਰਾਜਨ ਜੇ ਮੈਨੂੰ ਕਿਸੇ ਜੀ ਦੀ ਲੋੜ ਹੋਵੇਗੀ ਨਾ ਮੈਂ ਆਪਣੇ ਬਾਪੂ ਕੋਲ ਮੰਗ ਲਾਂਗਾ ਆਪਣੇ ਪਿਤਾ ਕੋਲੋਂ ਮੰਗ ਲਾਵਾਂਗਾ ਕਿ ਆਖਿਆ ਵੀ ਤੇਰਾ ਬਾਪੂ ਕੌਣ ਹੈ ਤੇਰਾ ਪਿਤਾ ਕੌਣ ਹੈ ਉਸ ਵੇਲੇ ਰਾਗੀ ਮਨਸਾ ਜੀ ਆਖਣ ਲੱਗੇ ਮੇਰਾ ਬਾਪੂ ਹੈ ਧੰਗੁਰੂ ਰਾਮਦਾਸ ਜੀ ਬੋਲੇ ਹਾਲ ਸਤਿ ਸ੍ਰੀ ਅਕਾਲ ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ ਆਖੋ ਧੰਨ ਗੁਰੂ ਰਾਮਦਾਸ ਜੀ ਮੇਰੇ ਬਾਪੂ ਨੇ ਮੈਨੂੰ ਬਹੁਤ ਕੁਝ ਤਹ ਜਿਹਨੀਆਂ ਦਾਤਾਂ ਮੇਰੇ ਬਾਪੂ ਨੇ ਮੈਨੂੰ ਦਿੱਤੀਆਂ ਨਾ ਅਜੇ ਤਨਾ ਉਹ ਦਾਤਾਂ ਦਾ ਸ਼ੁਕਰਾਨਾ ਵੀ ਨਹੀਂ ਕੀਤਾ ਜੇ ਕਿਸੇ ਚੀਜ਼ ਦੀ ਮੈਨੂੰ ਲੋੜ ਹੋਵੇਗੀ ਨਾ ਮੈਂ ਆਪਣੇ ਬਾਪੂ ਦੇ ਕੋਲੋਂ ਆਪਣੇ ਪਿਤਾ ਧੰਨ ਗੁਰੂ ਰਾਮਦਾਸ ਜੀ ਦੇ ਕੋਲੋਂ ਮੰਗ ਲਾਂਗਾ ਰਾਜਾ ਵੀ ਬੜਾ ਹੈਰਾਨ ਹੋਇਆ ਮਹਾਰਾਜ ਰਜੀਤ ਸਿੰਘ ਪਿਆਰ ਦੇ ਨਾਲ ਇਹ ਜੀ ਗੁਰਸਿੱਖ ਦੇ ਚਾਨਣ ਤੇ ਨਮਸਕਾਰ ਕਰਕੇ ਵਾਪਸ ਚਲਾ ਗਿਆ ਵੇਖੋ ਕਿੱਡੇ ਪਿਆਰ ਵਾਲੇ ਸਿੱਖ ਨੇ ਰਾਗੀ ਮਨਸਾ ਸਿੰਘ ਜੀ ਐਸੇ ਸਿੱਖਾਂ ਤੋਂ ਸਦਕੇ ਜਾਈਏ ਗੁਰੂ ਨੇ ਐਡਾ ਸਬਰ ਐਡਾ ਸੰਤੋਖ ਦਿੱਤਾ ਘਰ ਚ ਤਵਾ ਵੀ ਨਹੀਂ ਫਿਰ ਵੀ ਹਰ ਵੇਲੇ ਗਾਉਂਦੇ ਨੇ ਏ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਤਾਨਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ ਏ ਵਾਹਿਗੁਰੂ ਜੀ ਹਰ ਪਲ ਹਰ ਛਿੰਦ ਤੁਸੀਂ ਮੇਰੀ ਪਤਪਾਲਨਾ ਕਰਦੇ ਹੋ ਕਿਉਂਕਿ ਮੈਂ ਤੁਹਾਡਾ ਬੱਚਾ ਹਾਂ ਹਮ ਬਾਰਿਕ ਤੁਮਰੇ ਧਾਰੇ ਤੁਹਾਡੇ ਬੱਚੇ ਨੂੰ ਤੇਰਾ ਹੀ ਆਸਰਾ ਹੈ ਪਿਤਾ ਜੀ ਹਮ ਬਾਰਿਕ ਤੁਮਰੇ ਤਾਰੇ ਜਿਹਾ ਏਕ ਕਮਨ ਗੁਣ ਕਹੀਏ ਏ ਪਿਤਾ ਜੀ ਇਹ ਜਬਾਨ ਇੱਕ ਹੈ ਤੇਰੇ ਗੁਣ ਬਿਆੰਤ ਨੇ ਮਹਾਰਾਜ ਜੀ ਤੇਰੇ ਕਮਨ ਕਮਨ ਗੁਣ ਕਹਿ ਕੇ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਕੂ ਤੂੰ ਠਾਕੁਰ ਊਜ ਭਗਵਾਨਾ ਪਿਤਾ ਜੀ ਇਹ ਰਸਨਾ ਇੱਕ ਹੈ ਜੀਬਾ ਇੱਕ ਹੈ ਤੇਰੇ ਗੁਣ ਬਿਆੰਤ ਨੇ ਮਹਾਰਾਜ ਜੀ ਜਿਹਾ ਏਕ ਕਮਨ ਗੁਣ ਕਹੀ ਬੇਸ਼ੁਮਾਰ ਬਿਆੰਤ ਸਵਾਮੀ ਤੇਰਾ ਅੰਤ ਨਾ ਕਿਨਹੀ ਲਈਏ ਪਿਤਾ ਜੀ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਕਿਉਂ ਤੂੰ ਬਿਆੰਤ ਹੈ ਬਿਆੰਤ ਦਾ ਕਦੀ ਅੰਤ ਪਾਇਆ ਹੀ ਨਹੀਂ ਜਾਂਦਾ ਕੋਟਪਰਾਧ ਹਮਾਰੇ ਖੰਡੂ हे hey वाहेगुरु जी मेरे, मेरे क्रूर पापों दा, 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 दा तुसी नाश करो महाराज जी तुसी समर्थ हो क्रूर पापों दा नाश करने वाले हो पिता जी मेरे भी पापों दा नाश करो तुसी कोट अपराध हमारे खंडो अनेक विधि समझाओ हे वाहेगुरु तुसी अनेक तरीके ने समझाउंदे हो अपने प्यारियां नु अपने बच्चेया नु ਅਨੇਕ ਮਿਤੀ ਸਮਝਾਵੋ ਇੱਥੇ ਆ ਕੇ ਇਹ ਬੇਨਤੀ ਕਰਦੀ ਇਹ ਗੁਰੂ ਰਾਮਦਾਸ ਪਿਤਾ ਜੀ ਇਹ ਵਾਹਿਗੁਰੂ ਜੀ ਜੈਸਾ ਬਾਲਕ ਭਾਈ ਸੁਭਾਈ ਲੱਖ ਅਪਰਾਧ ਕਮਾਵੇ ਕਰ ਉਪਦੇਸ਼ ਛਿੜਕੇ ਬਹੁ ਪਾਤੀ ਬਹੁ ਪਿਤਾ ਗੱਲਾਵੇ ਪਿਛਲੇ ਔਗਣ ਬਖਸ਼ਲੇ ਪ੍ਰਭ ਅਗੇ ਮਾਰਗ ਦਿਖਾਵੇ ਕੋਟ ਪ੍ਰਾਦ ਹਮਾਰੇ ਖੰਡੋ ਲੇਖੇ ਕਦੇ ਨਾ ਛੁੱਟੀ ਹੈ ਖਿੰਡ ਖਿੰਡ ਭੁੱਲਨ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਰ ਤਾਰ ਕੋਟ ਪ੍ਰਾਦ ਹਮਾਰੇ ਖੰਡੋ ਜੇ ਤਾ ਸਮੁੰਦਰ ਸਾਗਰ ਨਿਰ ਭਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਸ ਮੇੜ ਉਪਵ ਡੁੱਬਦੇ ਪੱਥਰ ਤਾਰੇ ਕੋਟ ਪ੍ਰਾਦ ਹਮਾਰੇ ਖੰਡੋ हम अवगुण भरे एक गुण नाहीं अमृत शार्द बिखे बेखाही माया मोह परंपे भूले सतदारा सो प्रीत लगाई एक उत्तम पंथ सुनया गुरु संगत कहे बिनंत जम त्रास मिटाई एक अरदास पाठ कीर्त की गुरु रामदास राखो सरनाई कोट प्रग हमारे खंडो ਕੋਟ ਬ੍ਰਧ ਹਮਾਰੇ ਖੰਡੋ ਅਨੇਕ ਵਿਧੀ ਸਮਝਾਵੋ ਹਮ ਅਗਿਆਨ ਪਿਤਾ ਜੀ ਅਸੀਂ ਗਿਆਨਹੀਨ ਹਾਂ ਬਾਬਾ ਜੀ ਅਸੀਂ ਅਗਿਆਨੀ ਹਾਂ ਗਿਆਨ ਤੋਂ ਸਖਨੇ ਹਾਂ ਮਹਾਰਾਜ ਜੀ ਹਮ ਅਗਿਆਨ ਅਲਪ ਮਤ ਥੋੜੀ ਤੁਮ ਆਪਣ ਬਿਰਦ ਰਖਾਵੋ ਸਾਡੀ ਮਤ ਥੋੜੀ ਹੈ ਸਾਡੀ ਮਤ ਹੋਸ਼ੀ ਹੈ ਪਿਤਾ ਜੀ ہم اگیاں اللہ پمت تھوری تم اپنا برد رکھاو تومڑی شرن تमारी آسا تم ہی سجن سہیلے پتا جی ਤੁਸੀਂ میرے سجن ہو مہاراج جی ਤੁਸੀਂ میرے مالک ہو ہن تہاڈی شرن وچ آیا ہوں مہاراج جی اب ہم چلی ठाकुर پہاڑ جب ہم شرن پربھو کی آئی ਰੱਖ ਤਬੂ ਭਾਵੇਂ ਮਾਰ ਪਤਾਈ ਤੇਰੀ ਸ਼ਰਨ ਵਿੱਚ ਆ ਗਏ ਹੁਣਾ ਭਾਵੇਂ ਰੱਖ ਲੋ ਤੇ ਭਾਵੇਂ ਮਾਰ ਦੋ ਲੋਕਣ ਕੀ ਚਤੁਰਾਈ ਉਪਮਾ ਤੇ ਬਸੰਤ ਰਿਆ ਲੋਕਾਂ ਦੀਆਂ ਚਤੁਰਾਈਆਂ ਲੋਕਾਂ ਦੇ ਚਾਪਲੂਸੀਆਂ ਪਿੱਤਾ ਜੀ ਮੈਂ ਅੱਗ ਦੇ ਸਾੜ ਦਿੱਤੀਆਂ ਨੇ ਏ ਵਾਹਿਗੁਰੂ ਜੀ ਲੋਕਾਂ ਦੀਆਂ ਸਿਆਣਪਾ ਚਤੁਰਾਈਆਂ ਚਾਪਲੂਸੀਆਂ ਮੈਂ ਅੱਗ ਦੇ ਪਾ ਕੇ ਸਾੜ ਦਿੱਤੀਆਂ ਹੁਣੇ ਲੋਕਣ ਕੀ ਚਤੁਰਾਈ ਉਪਮਾ ਤੇ ਬਸੰਤਰ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਲੋਕ ਮੈਨੂੰ ਚੰਗਾ ਆਖਣ ਲੋਕ ਮੈਨੂੰ ਮੰਦਾ ਆਖਣ ਸਤਿਗੁਰੂ ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਹਾਂ ਕਿਸੇ ਕੋਈ ਕੋਏ ਮਨਜਨਵਾਨੀ ਇਕ ਤੂੰ ਇਹ ਸਰੀਰ ਤੇਰੇ ਚਰਨਾਂ ਚ ਪੈ ਪੇਟਾ ਕਰ ਦਿੱਤਾ ਮੈਂ ਕਿਸੇ ਦਾ ਕੋਈ ਹੋਵੇਗਾ ਕਿਸੇ ਦਾ ਕੋਈ ਹੋਵੇਗਾ ਪਰ ਮੇਰੀ ਨਿਮਾਨੀ ਦਾ ਇਕ ਤੂੰ ਵੀ ਹੈ ਗੁਰੂ ਰਾਮਦਾਸ ਜੀ ਤੁਮਰੀ ਸੰਤ ਤੁਮਰੀ ਆਸਾ ਤੁਮ ਹੀ ਸਜਲ ਸੁਹੇਲੇ ਰੱਖੂ ਰੱਖਣ ਹਾਰ ਦਿਆਲਾ ਨਾਨਕ ਕਰਕੇ ਬੋਲੇ ਪਿਤਾ ਜੀ ਅਸੀਂ ਤੇਰੇ ਘਰ ਦੇ ਗੁਲਾਮ ਹਾਂ ਗੋਲਾ ਕਿਤੇ ਗੁਲਾਮ ਇੱਕ ਨੌਕਰ ਦਾ ਨੌਕਰ ਕਿਸੇ ਨੂੰ ਨਾ ਕਰ ਦਿੰਦਾ ਹੈ ਪਿਤਾ ਪਿਤਾ ਜੀ ਮੈਂ ਤੇਰੇ ਘਰ ਦਾ ਗੋਲਾ ਹੈ ਅੱਛੀ ਆ ਮੇਰੀ ਰੱਖਿਆ ਕਰਨੀ ਤੁਸੀਂ ਰੱਖਿਆ ਕਰਨ ਵਾਲੇ ਹੋ ਰਾਖੂ ਰਾਖਨਹਾਰ ਦਿਆਲਾ ਇੱਥੇ ਉੱਥੇ ਰਖਵਾਲਾ ਪ੍ਰਭ ਸਤਗੁਰੂ ਦੀਨ ਦੇ ਆਲਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਕ ਤੂੰ ਮੇਰਾ ਭਰਾਤਾ ਤੂੰ ਮੇਰਾ ਰਾਖਾ ਸਭਨੀ ਥਾਈ ਰਾਖੂ ਰੱਖਣ ਹਾਰ ਦੇ ਆਲਾ ਨਾਨਕ ਘੜਕੇ ਬੋਲੇ ਮੋਲ ਖਰੀਦੀ ਲਾਲਾ ਗੋਲਾ ਮੇਰਾ ਨਾਂ ਸੁਭਗਾ ਗੁਰ ਕੀ ਬਚਨੀ ਹੱਟ ਬਕਾਨਾ ਜਿਤ ਲਾਇਆ ਤਿਤ ਲਾਗਾ ਤੁਮਰੀ ਸਤਿ ਤੁਮਰੀ ਆਸਾ ਤੁਮਹੀ ਸਜਣ ਸੁਹੇਲੇ ਰੱਖੋ ਰੱਖਣਹਾਰ ਦਿਆਲਾ ਨਾਨਕ ਕਰਕੇ ਸਾਰੇ ਬਣੋ ਰੱਖੋ ਰੱਖਣਹਾਰ ਦਿਆਲਾ ਨਾਨਕ ਕਰਕੇ ਬੋਲੇ ਆਕੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਆਓ ਵਿਚਾਰ ਕਰਦੇ ਆਂ ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਬਦੀ ਸਾ ਸਤ ਬਖਸ਼ਣ ਜੋਗ ਹੈ ਦਾਸ ਦੀਏ ਭੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ